Real Fact News ਵਿੱਚ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਪ੍ਰਦੀਪ ਢਿੱਲੋਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਸਾਡੇ ਨਾਲ ਇਸ ਵਕਤ ਉਹ ਸ਼ਖਸੀਅਤ ਮੌਜੂਦ ਹੈ ਜਿਹੜੇ ਸਮਾਜ ਸੇਵਾ ਦੇ ਆਪਣੇ ਰੁਜ਼ਗਾਰ ਦੇ ਨਾਲ ਨਾਲ ਸਮਾਜ ਸੇਵਾ ਵੀ ਕਰ ਰਹੇ ਆ, ਜਿਨ੍ਹਾਂ ਦੀ ਇੰਟਰਵਿਊ ਤੁਸੀਂ Real Fact News ਜ਼ਰੀਏ ਸੁਣੀ ਹੈ। ਡਾਕਟਰ ਸੁਖਦੀਪ ਸਿੰਘ, ਸੁਖਦੀਪ ਦਵਾਖਾਨਾ ਪਿੰਡ ਦਿਉਣ, ਜਿਹੜਾ ਕਿ ਬਠਿੰਡਾ ਮੁਕਤਸਰ ਰੋਡ ਦੇ ਉੱਪਰ ਪਹਿਲਾ ਬੱਸ ਸਟੈਂਡ ਹੈ ਪਿੰਡ ਦਿਉਣ ਦਾ, ਜਿਹੜੀ ਐਡ ਹੈ ਜਿਹੜੀ ਤੁਸੀਂ Real Fact News ਦੇ ਉੱਪਰ ਦੇਖ ਰਹੇ ਹੈ। ਤੇ ਅੱਜ ਆਪਾਂ ਉਹਨਾਂ ਤੋਂ ਜਿਹੜਾ ਸ਼ੁਭ ਸੰਦੇਸ਼ ਦੇਣਾ ਚਾਹੁੰਦੇ ਹੈ ਨਵੇਂ ਸਾਲ ਤੇ ਜਿਹੜਾ ਲੋਹੜੀ ਤੇ ਮਾਘੀ ਦਾ ਤਿਉਹਾਰ ਆ ਰਿਹਾ, ਉਸ ਨੂੰ ਲੈ ਕੇ Real Fact News ਦੀਆਂ ਤਮਾਮ ਦਰਸ਼ਕਾਂ ਨੂੰ, ਸੰਗਤਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਆ। ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਵੈਦ ਸਾਹਿਬ। ਤੁਹਾਨੂੰ ਵੈਦ ਕਹੀਏ, ਡਾਕਟਰ ਸਾਹਿਬ ਕਹੀਏ, ਬਾਬਾ ਜੀ ਕਹੀਏ, ਕੀ ਕਹੀਏ ਜੀ?
ਹੋਰ ਜੀ ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ। ਤੇ ਕੁਛ ਵੀ ਕਹਿ ਲਓ ਜੀ, ਕੋਈ ਨਹੀਂ, ਵੈਦ ਜਿਹੜੇ ਹੁੰਦੇ ਸੀ ਪਹਿਲਾਂ ਸਾਰਿਆਂ ਤੋਂ ਵੈਦ ਹਕੀਮ ਹੀ ਹੁੰਦੇ ਸੀਗੇ ਜੀ।
ਬਿਲਕੁਲ ਬਿਲਕੁਲ।
ਜਿਹੜਾ ਡਾਕਟਰ ਲਫ਼ਜ਼ ਆ ਉਹ ਤਾਂ ਬਹੁਤ ਬਾਅਦ ਚ ਬਣਿਆ ਜੀ।
ਹਾਂਜੀ ਹਾਂ।
ਤੇ ਹੋਰ ਸੁਣਾਓ ਕਿਵੇਂ ਠੀਕ ਹੋ?
ਬਹੁਤ ਵਧੀਆ ਜੀ।
ਵਧੀਆ ਹੀ ਚਾਹੀਦਾ। ਮੇਰੇ ਵੱਲੋਂ ਤੁਹਾਨੂੰ ਨਵੇਂ, ਮੈਂ ਕਿਹਾ ਜੀ ਮੇਰੇ ਵੱਲੋਂ ਤੁਹਾਨੂੰ ਨਵੇਂ ਸਾਲ ਦੀਆਂ ਸਾਰੀ ਸੰਗਤ ਨੂੰ, ਸਾਡੀ ਨੂੰ, ਜਿੰਨੀਆਂ ਵੀ ਸਾਡੀਆਂ ਸਮੂਹ ਸੰਗਤਾਂ ਸੁਣਦੀਆਂ, ਮੇਰੇ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ।
ਨਵਾਂ ਸਾਲ ਚੜ੍ਹਿਆ ਜੀ ਤੇ
ਮਹਾਰਾਜ ਤੰਦਰੁਸਤੀ ਬਖਸ਼ੇ ਇਹਨਾਂ ਨੂੰ, ਚੜ੍ਹਦੀ ਕਲਾ ਬਖਸ਼ੇ, ਸਾਡਾ ਨਵਾਂ ਸਾਲ ਭਾਗਾਂ ਭਰਿਆ ਹੋਵੇ। ਤੇ ਲੋਹੜੀ ਤੇ ਦੀਵਾਲੀ ਜਿਹੜੀ ਆ ਸਾਡੀ ਆ ਲੋਹੜੀ ਆ ਆਉਣੀ ਆ, ਮਾਘੀ ਤੇ ਲੋਹੜੀ, ਇਹਦਾ ਮੈਂ ਕਹਿੰਦਾ ਵੀ ਸਾਨੂੰ ਬਹੁਤ ਮਤਲਬ ਵੀ ਸੁੱਖਾਂ ਭਰਿਆ ਜਿਹੜਾ ਦਿਨ ਸਾਡਾ ਇਹ ਆਉਂਦਾ ਹੈ ਤੇ ਸਾਡੇ ਵੱਲੋਂ ਲੱਖ ਲੱਖ ਵਧਾਈਆਂ।
ਮਾਘੀ ਤੇ ਲੋਹੜੀ,
ਸਾਡੇ ਜਿਹੜੇ ਸੱਜਣ ਸੁਣਦੇ ਨੇ, ਮੇਰੇ ਵੀਰ ਭਰਾ, ਮੇਰੀਆਂ ਭੈਣਾਂ, ਮੇਰੇ ਵੱਲੋਂ ਬਹੁਤ ਜਾਣੀ ਸ਼ੁਭ ਕਾਮਨਾਵਾਂ ਇਸ ਲੋਹੜੀ ਤੇ ਨਾਲੇ ਮਾਘੀ ਤੇ।
ਸੋ ਅਸੀਂ ਉਮੀਦ ਕਰਦੇ ਹਾਂ ਜੀ, ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ, ਜਿਹੜੇ ਮੇਰੇ ਵੀਰ ਜਿਹੜੇ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਹੈ, ਉਹਨਾਂ ਲਈ ਇੱਕ ਅਸੀਂ ਖੁਸ਼ਖਬਰੀ ਲੈ ਕੇ ਆਏ ਹਾਂ।
ਹਾਂਜੀ,
ਜਿਵੇਂ ਕਿ ਤੁਸੀਂ ਪਹਿਲਾਂ ਵੀ Real Fact News 'ਤੇ ਦੇਖੀ ਹੈ ਇੰਟਰਵਿਊ ਕਿ ਸਾਡੇ ਵੈਦ ਸਾਹਿਬ ਸਾਡੇ ਬਜ਼ੁਰਗ ਵੀ ਨੇ, ਸਾਡੇ ਭਰਾ ਵੀ ਨੇ, ਔਰ ਇਹ ਇੱਕ ਬਹੁਤ ਵੱਡਾ ਕਾਰਜ ਹੈ ਜਿਹੜਾ ਨਸ਼ਾ ਛਡਾਉਣ ਦਾ ਕਾਰਜ ਕਰਦੇ ਆ, ਔਰ ਗਰੰਟੀ ਹੈ ਕਿ ਤੁਸੀਂ ਇੱਕ ਵਾਰ ਇਹਨਾਂ ਨੂੰ ਮਿਲੋਗੇ, ਇਹਨਾਂ ਦੀ ਦਵਾਈ ਹੈ ਜਿਹੜੀ ਸ਼ੁਰੂ ਕਰੋਗੇ ਤਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਤੁਸੀਂ ਯਾਦ ਰੱਖੋਗੇ ਕਿ ਅਸੀਂ ਕਿਸੇ ਵੈਦ ਤੋਂ ਦਵਾਈ ਲਈ ਸੀ। ਇਸ ਕੋਹੜ ਨੂੰ ਤੁਸੀਂ ਆਓ ਆਪਾਂ ਨਵੇਂ ਸਾਲ 'ਚ ਪ੍ਰਣ ਕਰੀਏ ਕਿ ਇਸ ਕੋਹੜ ਨੂੰ ਆਪਾਂ ਗਲੋਂ ਵੱਢੀਏ। ਤੇ ਸੁਖਦੀਪ ਦਵਾਖਾਨਾ, ਇੱਕ ਵਾਰ ਆਪਣਾ ਨੰਬਰ ਬੋਲ ਦਿਓ ਵੈਦ ਸਾਹਿਬ।
ਨੰਬਰ ਮੇਰਾ ਹੈਗਾ ਜੀ 98724 48133 78742 26959।
ਸੋ ਇਹ ਫੋਨ ਨੰਬਰ ਨੇ ਜੀ, ਇਹਨਾਂ 'ਤੇ ਸੰਪਰਕ ਤੁਸੀਂ ਕਰ ਸਕਦੇ ਹੋ ਤੇ ਇਹਨਾਂ ਨੂੰ ਜ਼ਰੂਰ ਤੁਸੀਂ ਜਾ ਕੇ ਮਿਲੋ। ਤੇ ਜੇਕਰ ਤੁਹਾਡਾ ਕੋਈ ਰਿਸ਼ਤੇਦਾਰ, ਕੋਈ ਵੀਰ ਭਰਾ, ਕੋਈ ਵੀ ਇਸ ਦਲਦਲ ਦੇ ਵਿੱਚ ਫਸਿਆ ਜਿਹੜਾ ਕਿ ਦਵਾਈਆਂ ਖਾ ਖਾ ਅੱਕ ਚੁੱਕੇ ਹੈ, ਕਿਉਂਕਿ ਮਾਰਕੀਟ ਦੇ ਵਿੱਚ ਜਿਹੜਾ ਇਲਾਜ ਦੇ ਨਾਂ ਤੇ ਬਹੁਤ ਕੁਝ ਚੱਲ ਰਿਹਾ, ਪਰ ਇੱਥੇ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ, ਕਿਉਂਕਿ ਅਸੀਂ Real Fact News ਜ਼ਰੀਏ ਵੀ ਅਸੀਂ ਬਹੁਤ ਅਜਿਹੇ ਪੇਸ਼ੈਂਟ ਹੈ ਜਿਹੜੇ ਇਹਨਾਂ ਕੋਲ ਭੇਜੇ ਹੈ ਤੇ ਉਹਨਾਂ ਦਾ ਜਿਹੜਾ ਹਮੇਸ਼ਾ ਹੀ ਇਹ ਹੁੰਦਾ ਕਿ ਇਸ ਤੋਂ ਬਿਹਤਰ ਦਵਾਈ ਅਸੀਂ ਨਹੀਂ ਦੇਖੀ। ਸੋ ਤੁਸੀਂ ਵੀ ਜਾਓ ਤੇ ਇਸ ਕੋਹੜ ਨੂੰ ਗਲੋਂ ਵੱਢੋ। ਦਿਉਣ ਪਿੰਡ ਦੇ ਵਿੱਚ ਤੁਸੀਂ ਫੋਨ ਨੰਬਰ ਜਿਹੜਾ ਬਾਬਾ ਜੀ ਨੇ ਬੋਲਿਆ, ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਚਲਾਵਾਂਗੇ ਫੋਨ ਤੇ। ਸੋ ਇਸ ਨੰਬਰ ਤੇ ਸੰਪਰਕ ਕਰਕੇ ਸੁਖਦੀਪ ਦਵਾਖਾਨਾ ਪਿੰਡ ਦਿਉਣ। ਸੋ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਹਮੇਸ਼ਾ ਸਾਨੂੰ ਸਮਾਂ ਵੀ ਦਿੰਦੇ ਹੈ ਤੇ ਤੁਹਾਡਾ ਜਿਹੜਾ ਸਾਥ ਵੀ ਸਾਡੇ ਨਾਲ ਰਹਿੰਦਾ Real Fact News ਦੇ ਨਾਲ, ਤੇ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਚਲੋ ਸਰ।